ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਭਾਰਤ ਸਰਕਾਰ ਨੇ ਕਸ਼ਮੀਰ ਵਾਲੇ ਮਸਲੇ ਤੇ ਆਪਣਾ ਰੁਖ ਜੋ ਹੈ ਪੂਰੀ ਤਰ੍ਹਾਂ ਦੇ ਨਾਲ ਸਾਫ਼ ਕਰ ਦਿੱਤਾ ਹੈ। ਭਾਰਤ ਸਰਕਾਰ ਨੇ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਕਸ਼ਮੀਰ ਵਾਲੇ ਮਸਲੇ ਦੇ ਉੱਪਰ ਕਿਸੇ ਵੀ ਤੀਜੇ ਦੇਸ਼ ਦੀ ਜਿਹੜੀ ਵਿਚੋਲਗੀ ਹੈ ਜਾਂ ਕਿਸੇ ਵੀ ਤੀਜੇ ਦੇਸ਼ ਦੀ ਭੂਮਿਕਾ ਹੈ, ਉਸ ਨੂੰ ਸਵੀਕਾਰ ਨਹੀਂ ਕੀਤਾ ਜਾਏਗਾ। ਹੁਣ ਕੀ ਇਸ ਨੂੰ ਡੋਨਲਡ ਟਰੰਪ ਦੇ ਇੱਕ ਝਟਕੇ ਦੇ ਰੂਪ ਵਿੱਚ ਦੇਖਿਆ ਜਾਵੇ, ਜਿਹੜਾ ਭਾਰਤ ਸਰਕਾਰ ਨੇ ਆਪਣਾ ਰੁਖ ਸਾਫ਼ ਕੀਤਾ ਹੈ? ਕੀ ਜਿਹੜਾ ਡੋਨਲਡ ਟਰੰਪ ਨੇ ਵਿਚੋਲਗੀ ਦੀ ਪੇਸ਼ਕਸ਼ ਕੀਤੀ ਸੀ ਭਾਰਤ ਸਰਕਾਰ ਨੂੰ, ਇਸ ਨੂੰ ਲੈ ਕੇ ਭਾਰਤ ਸਰਕਾਰ ਦੀ ਪੂਰੀ ਤਰ੍ਹਾਂ ਰੱਦ ਦੇਖਿਆ ਜਾਵੇ ਵਿਚੋਲਗੀ ਦੀ ਪੇਸ਼ਕਸ਼ ਨੂੰ? ਇਹਨਾਂ ਸਥਿਤੀਆਂ ਦੇ ਉੱਪਰ ਗੱਲ ਜ਼ਰੂਰ ਸਾਂਝੀ ਕਰਿਓ, ਕਿਉਂਕਿ ਵਿਰੋਧੀ ਜਿਹੜੇ ਨੇ ਲਗਾਤਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਉੱਪਰ ਹਮਲਾਵਰ ਸੀ ਕਿ ਟਰੰਪ ਵੱਡੇ ਵੱਡੇ ਐਲਾਨ ਕਿਵੇਂ ਕਰ ਰਹੇ ਨੇ ਸਾਡੇ ਦੇਸ਼ ਨੂੰ ਲੈ ਕੇ, ਸਾਡੇ ਦੇਸ਼ ਦੇ ਫੈਸਲੇ ਨੂੰ ਲੈ ਕੇ ਟਰੰਪ ਵੱਲੋਂ ਕਿਵੇਂ ਵੱਡੇ ਵੱਡੇ ਐਲਾਨ ਕੀਤੇ ਜਾ ਰਹੇ ਨੇ। ਸੋ ਕੀ ਭਾਰਤ ਸਰਕਾਰ ਦੀ ਹਰ ਐਲਾਨ ਦੇ ਵਿੱਚ ਸਹਿਮਤੀ ਹੈ? ਕਈ ਤਰ੍ਹਾਂ ਦੇ ਸਵਾਲ ਸੀਗੇ ਜੋ ਮੀਡੀਆ ਵਿੱਚ ਵੀ ਚੱਲ ਰਹੇ ਨੇ ਲਗਾਤਾਰ, ਹੁਣ ਤੱਕ ਵੀ ਵੱਡੇ ਸਵਾਲ ਬਣੇ ਹੋਏ ਨੇ। ਸੋ ਇਹਨਾਂ ਸਥਿਤੀਆਂ ਦੇ ਉੱਪਰ ਸਪੈਸ਼ਲੀ ਜਦੋਂ ਹੁਣ ਆਪਾਂ ਗੱਲ ਕਰ ਰਹੇ ਹਾਂ, ਭਾਰਤ ਸਰਕਾਰ ਨੇ ਕਸ਼ਮੀਰ ਨੂੰ ਲੈ ਕੇ ਆਪਣਾ ਰੁਖ ਸਾਫ਼ ਕਰ ਦਿੱਤਾ ਹੈ, ਜ਼ਰੂਰ ਇਹਨਾਂ ਸਥਿਤੀਆਂ ਦੇ ਉੱਪਰ ਵੀ ਆਪਣਾ ਐਨਾਲਿਸਿਸ ਤੇ ਮੌਜੂਦਾ ਤਾਜ਼ਾ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕਰਿਓ।
ਹਰਜੋਤ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਜ਼ਰੂਰ ਦੱਸ ਦਵਾਂ ਕਿ ਕੱਲ ਅਸੀਂ ਇੱਕ ਬਹੁਤ ਮਹੱਤਵਪੂਰਨ ਵਿਸ਼ੇ ਤੇ ਇੱਕ ਰਿਪੋਰਟ ਸਾਂਝੀ ਕਰਾਂਗੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਬਿਆਨ ਸੀ ਕਿ ਭਾਰਤ ਪਰਮਾਣੂ ਬਲੈਕਮੇਲ ਨੂੰ ਬਰਦਾਸ਼ਤ ਨਹੀਂ ਕਰੇਗਾ। ਇਹਦੇ ਉੱਪਰ ਅਸੀਂ ਇੱਕ ਰਿਪੋਰਟ ਕਰਾਂਗੇ। ਪ੍ਰਧਾਨ ਮੰਤਰੀ ਨੇ ਇਹ ਬਿਆਨ ਬਹੁਤ ਵੱਡਾ ਦਿੱਤਾ ਹੈ ਕਿ ਸੱਚਮੁੱਚ ਪਰਮਾਣੂ ਦੇ ਮੁੱਦੇ ਤੇ ਬਲੈਕਮੇਲ ਕਰਨ ਦੀ ਕੋਸ਼ਿਸ਼ ਕੀਤੀ ਗਈ ਭਾਰਤ ਨੂੰ, ਜਾਂ ਪਰਮਾਣੂ ਕੋਈ ਮੁੱਦਾ ਬਣਿਆ ਦੋਨੇ ਮੁਲਕਾਂ ਦੇ ਵਿਚਾਲੇ ਤਣਾਅ ਤੇ। ਇਹਦੇ ਉੱਪਰ ਕੱਲ ਇੱਕ ਅਸੀਂ ਇੱਕ ਵਿਸ਼ੇਸ਼ ਰਿਪੋਰਟ ਸਾਂਝੀ ਕਰਾਂਗੇ, ਲੈ ਕੇ ਆਵਾਂਗੇ। ਹੁਣ ਜਿਹੜਾ ਤੁਹਾਡਾ ਅੱਜ ਦਾ ਸਵਾਲ ਹੈ, ਲਗਾਤਾਰ ਭਾਰਤ ਸਰਕਾਰ ਤੇ ਨਰਿੰਦਰ ਮੋਦੀ ਤੇ ਵਿਰੋਧੀ ਧਿਰਾਂ ਹਮਲਾਵਰ ਸੀ ਕਿ ਡੋਨਲਡ ਟਰੰਪ ਨੇ ਜਿਹੜਾ ਦਾਅਵਾ ਕੀਤਾ ਸੀਜ਼ ਫਾਇਰ ਦਾ, ਉਸ ਤੋਂ ਬਾਅਦ ਸੀਜ਼ ਫਾਇਰ ਹੋਈ, ਔਰ ਜਿਹੜਾ ਡੋਨਲਡ ਟਰੰਪ ਨੇ ਕਿਹਾ ਕਿ ਦੋਵੇਂ ਮੁਲਕ ਅਗਰ ਲੜਨਾ ਨਹੀਂ ਹਟਣਗੇ ਤੇ ਵਪਾਰ ਬੰਦ ਕੀਤਾ ਜਾਏਗਾ, ਔਰ ਜਿਹੜਾ ਡੋਨਲਡ ਟਰੰਪ ਨੇ ਕਿਹਾ ਕਿ ਕਸ਼ਮੀਰ ਦਾ ਹਜ਼ਾਰਾਂ ਸਾਲ ਪੁਰਾਣਾ ਮਸਲਾ ਅਸੀਂ ਹੱਲ ਕਰਾਵਾਂਗੇ ਜਾਂ ਵਿਚੋਲਗੀ ਕਰਨ ਦੀ ਗੱਲ ਕੀਤੀ, ਪੇਸ਼ਕਸ਼ ਕੀਤੀ, ਇਹਦੇ ਤੇ ਦਬਾਅ ਸੀ ਬਹੁਤ ਜ਼ਿਆਦਾ ਨਰਿੰਦਰ ਮੋਦੀ ਦੀ ਸਰਕਾਰ ਤੇ। ਔਰ ਪ੍ਰਧਾਨ ਮੰਤਰੀ ਨੇ ਆਪਣੇ ਭਾਸ਼ਣ ਦੇ ਵਿੱਚ, ਦੇਸ਼ ਦੇ ਨਾਮ ਭਾਸ਼ਣ 'ਚ ਜ਼ਿਕਰ ਤੱਕ ਨਹੀਂ ਕੀਤਾ ਡੋਨਲਡ ਟਰੰਪ ਦਾ। ਉਹਨਾਂ ਦੇ ਦੋਸਤ ਰਹੇ ਨੇ, ਉਹਨਾਂ ਦੇ ਹੱਕ 'ਚ ਪ੍ਰਚਾਰ ਕੀਤਾ ਨਰਿੰਦਰ ਮੋਦੀ ਨੇ ਜਦੋਂ ਰਾਸ਼ਟਰਪਤੀ ਨਹੀਂ ਸੀ ਨਰਿੰਦਰ ਮੋਦੀ, ਪਰ ਪ੍ਰਧਾਨ ਮੰਤਰੀ ਸੀ। ਹੁਣ ਇਸ ਸਾਰੇ ਦੇ ਵਿਚਾਲੇ ਆਖਰਕਾਰ ਭਾਰਤ ਦੇ ਵਿਦੇਸ਼ ਮੰਤਰਾਲੇ ਨੇ ਸਰਕਾਰੀ ਤੌਰ ਤੇ ਭਾਰਤ ਸਰਕਾਰ ਦਾ ਰੁਖ ਸਾਫ਼ ਕੀਤਾ। ਸੋ ਭਾਰਤ ਸਰਕਾਰ ਦਾ ਬਿਆਨ ਆ ਗਿਆ। ਇਹ ਬਿਆਨ ਦਿੱਤਾ ਹੈ ਰਣਧੀਰ ਜੈਸਵਾਲ ਨੇ, ਜਿਹੜੇ ਸਰਕਾਰੀ ਬੁਲਾਰੇ ਨੇ, ਅਫੀਸ਼ੀਅਲ ਸਪੋਕਸਪਰਸਨ ਨੇ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਦੇ। ਔਰ ਇੱਕ ਤਰੀਕੇ ਨਾਲ ਨਰਿੰਦਰ ਮੋਦੀ ਨੇ ਸਰਕਾਰ ਵੱਲੋਂ ਡੋਨਲਡ ਟਰੰਪ ਨੂੰ ਝਟਕਾ ਦਿੱਤਾ ਹੈ। ਹੁਣ ਡੋਨਲਡ ਟਰੰਪ ਸਰਕਾਰ ਦੇ ਇਸ ਜਵਾਬ ਨੂੰ ਕਿਵੇਂ ਦੇਖਦੇ ਨੇ? ਕੀ ਉਹ ਕੋਈ ਰਿਐਕਸ਼ਨ ਕਰਦੇ ਨੇ? ਕਿਉਂਕਿ ਡੋਨਲਡ ਟਰੰਪ ਅਕਸਰ ਖੁੱਲ੍ਹ ਕੇ ਬੇਬਾਕੀ ਨਾਲ ਬੋਲਦੇ ਨੇ, ਭਾਵੇਂ ਉਹ ਗੱਲ ਕਿਸੇ ਨੂੰ ਚੰਗੀ ਲੱਗੇ ਜਾਂ ਮਾੜੀ, ਉਹਨਾਂ ਦਾ ਆਪਣਾ ਤਰੀਕਾ ਹੁੰਦਾ। ਭਾਰਤ ਪਾਕ ਰਿਸ਼ਤਿਆਂ 'ਚ ਵੀ ਜਿਹੜਾ ਉਹਨਾਂ ਨੇ ਟਵੀਟ ਕੀਤਾ, ਬੇਬਾਕੀ ਨਾਲ ਕੀਤਾ। ਹਾਲਾਂਕਿ ਪੰਜਾਬੀ, ਮੈਂ ਫਿਰ ਕਹਿ ਦਵਾਂ, ਪੰਜਾਬੀ ਖਿੱਤਾ ਔਰ ਜੰਮੂ ਕਸ਼ਮੀਰ ਦਾ ਕਾਫੀ ਹਿੱਸਾ ਇਸ ਗੱਲ ਤੋਂ ਖੁਸ਼ ਹੈ ਕਿ ਜੰਗ ਰੁਕੀ, ਜੰਗ ਵਰਗੇ ਹਾਲਾਤ ਖਤਮ ਹੋਏ, ਜੰਗ ਨਹੀਂ ਹੋਣੀ ਚਾਹੀਦੀ, ਪਰ ਫਿਰ ਵੀ ਮੁਲਕ ਦਾ ਇੱਕ ਹਿੱਸਾ ਸੀਜ਼ ਫਾਇਰ ਦੇ ਖਿਲਾਫ ਹੈ, ਭਾਵ ਪੋਲੀਟੀਕਲ ਪਾਰਟੀਆਂ ਦਾ। ਪਰ ਮੈਂ ਗੱਲ ਡੋਨਲਡ ਟਰੰਪ ਦੀ ਕਰਦਾ, ਜਿਹੜਾ ਵਿਦੇਸ਼ ਮੰਤਰਾਲੇ ਦਾ ਬੁਲਾਰਾ ਹੈ ਭਾਰਤ ਦਾ, ਰਣਧੀਰ ਜੈਸਵਾਲ, ਸਰਕਾਰੀ ਬੁਲਾਰੇ, ਉਹਨਾਂ ਨੇ ਸਰਕਾਰੀ ਪੱਖ ਦਿੱਤਾ ਹੈ ਕਿ ਭਾਰਤ ਸਰਕਾਰ ਦੀ ਜਿਹੜੀ ਪੁਰਾਣੇ ਸਮੇਂ ਤੋਂ ਕੌਮੀ ਨੀਤੀ ਚੱਲੀ ਆ ਰਹੀ ਹੈ ਕਿ ਅਸੀਂ ਕਸ਼ਮੀਰ ਦਾ ਮਸਲਾ ਹੱਲ ਕਰਨ ਦੇ ਲਈ ਸਿਰਫ ਤੇ ਸਿਰਫ ਭਾਰਤ ਅਤੇ ਪਾਕਿਸਤਾਨ ਹੀ ਦੋ ਪੱਖੀ ਗੱਲਬਾਤ ਦੇ ਵਿੱਚ ਵਿਚਾਰਨਗੇ, ਇਸ ਨੀਤੀ 'ਚ ਕੋਈ ਬਦਲਾਅ ਨਹੀਂ। ਭਾਵ ਕਿ ਕਿਸ ਕਿਸੇ ਤੀਸਰੇ ਮੁਲਕ ਦੀ ਮੁਲਕ ਦਾ ਦਖਲ ਭਾਰਤ ਨੂੰ ਮਨਜ਼ੂਰ ਨਹੀਂ ਹੈ। ਮਤਲਬ ਕਿ ਡੋਨਲਡ ਟਰੰਪ ਨੇ ਜਿਹੜੀ ਗੱਲ ਕੀਤੀ ਕਿ ਕਸ਼ਮੀਰ ਤੇ ਗੱਲਬਾਤ ਜਾਂ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਜਾਂ ਕਰਾਵਾਂਗੇ, ਉਹ ਗੱਲਬਾਤ ਅਪਰਵਾਨ ਕਰਤੀ, ਕਿਉਂਕਿ ਪੰਜਾਬ 'ਚ, ਦੇਸ਼ 'ਚ ਪਾਰਲੀਮੈਂਟ ਦਾ ਸੈਸ਼ਨ ਬੁਲਾਉਣ ਦੀ ਮੰਗ ਹੋ ਰਹੀ ਸੀ। ਡੋਨਲਡ ਟਰੰਪ ਦੇ ਇਹਨਾਂ ਬਿਆਨਾਂ ਪਿੱਛੇ ਕੀ ਨਰਿੰਦਰ ਮੋਦੀ ਦੀ ਸਹਿਮਤੀ ਹੈ, ਇਹ ਸਵਾਲ ਖੜੇ ਹੋ ਰਹੇ ਸੀ। ਔਰ ਸਰਕਾਰ ਦੇ ਇਸ ਬਿਆਨ ਤੋਂ ਬਾਅਦ ਇੱਕ ਤਰੀਕੇ ਨਾਲ ਭਾਰਤ ਸਰਕਾਰ ਨੇ ਇਹਨਾਂ ਸਵਾਲਾਂ ਤੋਂ ਖਹਿੜਾ ਛੁਡਾ ਲਿਆ, ਇਹ ਕਹਿ ਦਿੱਤਾ ਕਿ ਸਾਡੀ ਨੀਤੀ 'ਚ ਕੋਈ ਬਦਲਾਅ ਨਹੀਂ ਹੈ। ਪਰ ਪਾਰਲੀਮੈਂਟ ਦੇ ਸੈਸ਼ਨ ਦੀ ਮੰਗ ਉਸੇ ਤਰ੍ਹਾਂ। ਪਹਿਲਾਂ ਸਰਕਾਰੀ ਬੁਲਾਰੇ ਦੇ ਮੂੰਹੋਂ ਇਹ ਪੂਰਾ ਬਿਆਨ ਸੁਣੀਏ ਔਰ ਉਸ ਤੋਂ ਬਾਅਦ ਗੱਲ ਸੁਣਦੇ ਹਾਂ ਜਿਹੜੇ ਸਾਬਕਾ ਮੁੱਖ ਮੰਤਰੀ ਨੇ ਰਾਜਸਥਾਨ ਦੇ, ਜਿਹੜੇ ਕਿ ਅਸ਼ੋਕ ਗਹਿਲੋਤ, ਜਿਹੜੇ ਕਿ ਕਾਂਗਰਸ ਦੇ ਵੱਡੇ ਲੀਡਰ ਨੇ, ਔਰ ਉਹਨਾਂ ਨੇ ਅਧਿਕਾਰਿਕ ਤੌਰ ਤੇ ਕਾਂਗਰਸ ਵੱਲੋਂ ਰਾਹੁਲ ਗਾਂਧੀ ਔਰ ਮੱਲਿਕਾਰਜੁਨ ਖੜਗੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਤਿੱਖਾ ਹਮਲਾ ਡੋਨਲਡ ਟਰੰਪ ਤੇ ਫਿਰ ਵਿੰਨਿਆ ਸੀ ਅੱਜ ਦੁਪਹਿਰੇ। ਉਸ ਤੋਂ ਬਾਅਦ ਭਾਰਤ ਸਰਕਾਰ ਦੇ ਬੁਲਾਰੇ ਦਾ ਵੀ ਇਹ ਬਿਆਨ ਆਇਆ। ਦੋਵੇਂ ਬਿਆਨ ਸੁਣਦੇ ਹਾਂ।
हमारा लंबे अरसे से यही राष्ट्रीय पक्ष रहा है कि भारतीय केंद्र शासित प्रदेश जम्मू और कश्मीर से संबंधित किसी भी मुद्दे को भारत और पाकिस्तान को द्विपक्षीय तरीके से ही हल करना है। इस नीति में कोई बदलाव नहीं हुआ है। जैसा कि आप जानते हैं, लंबित मामला केवल पाकिस्तान द्वारा अवैध रूप से कब्जा किए गए भारतीय क्षेत्र को खाली करने का है।
जब सब कुछ हो रहा है तो ट्रंप साहब ने कौन सी ठेकेदारी ले रखी है? वो ठेकेदार बन गए खुद ही, या तो खुद बन गए या हमें हमारी चुप्पी जो है हमारे देश के सरकार की, उस चुप्पी ने उनके हौसले बढ़ा दिए हैं कि सीज फायर वो कर रहे हैं कि रात भर मैंने मेहनत करी है हमारे लोगों ने, अब मेहनत करने में कौन कौन भागीदार थे ये बात स्पष्ट होनी चाहिए देश के सामने, कोई स्पष्ट नहीं हुई। अब वो कहते हैं कश्मीर का हल भी मैं कर सकता हूँ, हजारों साल से जो झगड़ा चल रहा है, जबकि सेवेंटी वन वार के बाद में मिस्टर भुट्टो आए थे, इंदिरा जी गई थी शिमला के अंदर, एग्रीमेंट हुआ लिखित के अंदर कि कोई तीसरा मुल्क इवन यूएन भी पंचायती नहीं करता है, दो मुल्कों के बीच में बात होगी हमेशा कश्मीर के बारे में लेकर के। ट्रम्प साहब तो उसकी तरफ भी बात करने लग गए। बहुत खतरनाक बात है, वो बहुत खतरनाक बात है, मैं रिपीट करना चाहता हूँ, बहुत खतरनाक बात है कि मिस्टर ट्रम्प कह रहे हैं कि कश्मीर का मुद्दा मैं हल करवा दूंगा, पता नहीं वो किसके पक्ष में फैसला कर देंगे।
ਹੁਣ ਇਸੇ ਦਰਮਿਆਨ ਕੁਝ ਪੋਲੀਟੀਕਲ ਪਾਰਟੀਆਂ ਡੋਨਲਡ ਟਰੰਪ ਦੇ ਫੈਸਲੇ ਦਾ ਸਵਾਗਤ ਵੀ ਕਰ ਰਹੀਆਂ ਨੇ ਇੰਡੀਆ ਦੇ ਵਿੱਚ। ਪੀਡੀਪੀ, ਮਹਿਬੂਬਾ ਮੁਫਤੀ ਜਿਹਦੇ ਮੁਖੀ ਨੇ, ਕਿਸੇ ਵੇਲੇ ਪੀਡੀਪੀ ਔਰ ਭਾਰਤੀ ਜਨਤਾ ਪਾਰਟੀ ਦੀ ਜੰਮੂ ਕਸ਼ਮੀਰ ਦੇ ਵਿੱਚ ਸਰਕਾਰ ਸੀ। ਪੀਡੀਪੀ ਨੂੰ ਪਾਕਿਸਤਾਨ ਦੇ ਪ੍ਰਤੀ ਨਰਮ ਰੁਖ ਰੱਖਣ ਲਈ ਵੀ ਜਾਣਿਆ ਜਾਂਦਾ ਹੈ। ਹਾਲਾਂਕਿ ਮਹਿਬੂਬਾ ਮੁਫਤੀ ਨੇ ਡੋਨਲਡ ਟਰੰਪ ਦਾ ਸਵਾਗਤ ਕੀਤਾ ਹੈ, ਉਹਨਾਂ ਦਾ ਵੀ ਛੋਟਾ ਜਿਹਾ ਬਿਆਨ ਸੁਣਦੇ ਹਾਂ।
डोनाल्ड ट्रंप का ट्वीट आया जिसमें उन्होंने ये बताया है कि दोनों मुल्क, हमारा मुल्क और पाकिस्तान ने एग्री कर लिया सीज फायर के लिए। ये जम्मू कश्मीर के लोगों के लिए खुशखबरी है जो पिछले कई दिनों से शेलिंग के शिकार हो रहे हैं, जिसमें हमारे निहत्थे मासूम सिविलियन, जिसमें बच्चों की बहुत बड़ी तादाद है, मारे गए।
ਡੱਲਾ ਜੀ, ਭਾਵੇਂ ਕਿ ਇਹ ਫੈਸਲਾ ਲਿਆ ਗਿਆ ਹੈ ਕਿ ਸਰਹੱਦਾਂ ਤੋਂ ਫੌਜ ਦੀ ਜਿਹੜੀ ਨਫਰੀ ਹੈ ਉਹ ਘਟਾਈ ਜਾਵੇ, ਇਸ ਸਭ ਨੂੰ ਲੈ ਕੇ ਪੰਜਾਬ ਦੇ ਲੋਕ ਕਾਫੀ ਖੁਸ਼ ਵੀ ਨਜ਼ਰ ਆ ਰਹੇ ਨੇ। ਨਿਸ਼ਚਿਤ ਤੌਰ ਤੇ ਖੁਸ਼ੀ ਹੋਣੀ ਵਾਜਿਬ ਵੀ ਹੈ ਕਿ ਅਗਰ ਸ਼ਾਂਤੀ ਦਾ ਮਾਹੌਲ ਰਹਿੰਦਾ ਤਾਂ ਪੰਜਾਬ ਦੇ ਲੋਕ ਇਹੀ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਸ਼ਾਂਤ ਮਾਹੌਲ ਰਹੇ, ਪਰ ਜਿਸ ਤਰ੍ਹਾਂ ਦਾ ਰੁਖ ਪਾਕਿਸਤਾਨ ਦਾ ਦੇਖਣ ਨੂੰ ਮਿਲ ਰਿਹਾ ਹੈ ਸੀਜ਼ ਫਾਇਰ ਦੇ ਬਾਵਜੂਦ, ਕੀ ਪਾਕਿਸਤਾਨ ਹੁਣ ਪੰਜਾਬ ਨੂੰ ਵੀ ਜੋ ਹੈ ਅਸ਼ਾਂਤ ਖੇਤਰ ਬਣਾਉਣ ਦੇ ਟੀਚੇ ਵੱਲ ਵਧ ਰਿਹਾ ਹੈ? ਜਿਸ ਤਰੀਕੇ ਨਾਲ ਅਸੀਂ ਲਗਾਤਾਰ ਜੰਮੂ ਜੰਮੂ ਕਸ਼ਮੀਰ ਵਿੱਚ ਦੇਖਦੇ ਹਾਂ ਕਿ ਪਾਕਿਸਤਾਨ ਲਗਾਤਾਰ ਮਾਹੌਲ ਖਰਾਬ ਕਰਨ ਦੇ ਯਤਨ ਕਰਦਾ ਹੈ, ਕਿ ਪੰਜਾਬ ਜਿਹੜਾ ਹੁਣ ਪਾਕਿਸਤਾਨ ਦੇ ਜਿਹੜਾ ਪੰਜਾਬ ਵੀ ਹੈ ਪਾਕਿਸਤਾਨ ਦੀ ਬੁਰੀ ਨਜ਼ਰ ਤੇ ਆ ਚੁੱਕਿਆ ਹੈ? ਇਹ ਜੋ ਹੁਣ ਸੰਭਾਵਨਾਵਾਂ ਹੈ, ਸਪੈਸ਼ਲੀ ਅਸੀਂ ਇਹ ਗੱਲ ਤਾਂ ਕਰ ਰਹੇ ਹਾਂ ਕਿਉਂਕਿ ਸੀਜ਼ ਫਾਇਰ ਦੇ ਬਾਵਜੂਦ ਪਾਕਿਸਤਾਨ ਵੱਲੋਂ ਜੋ ਗਤੀਵਿਧੀਆਂ ਹੋ ਰਹੀਆਂ ਨੇ ਜਿਸ ਤਰੀਕੇ ਦੀਆਂ, ਉਹ ਇੱਕ ਸਵਾਲਾਂ ਦੇ ਘੇਰੇ ਵਿੱਚ ਜ਼ਰੂਰ ਨਜ਼ਰ ਆ ਰਹੀ ਹੈ। ਸੋ ਜੋ ਹੁਣ ਹਾਲਾਤ ਬਣੇ ਹੋਏ ਨੇ, ਇਸ ਦੇ ਮੱਦੇਨਜ਼ਰ ਤੁਹਾਡਾ ਰਾਜਨੀਤਿਕ ਸਿਆਸੀ ਤੌਰ ਤੇ ਐਨਾਲਿਸਿਸ ਕੀ ਕਹਿੰਦਾ ਹੈ, ਇਹ ਸਥਿਤੀਆਂ ਹੁਣ ਕਹਿ ਕੀ ਰਹੀਆਂ ਨੇ?
ਦੇਖੋ, ਭਾਰਤ ਔਰ ਪਾਕਿਸਤਾਨ ਦੇ ਵਿਚਾਲੇ ਜਿਹੜੀ ਜੰਗਬੰਦੀ ਦੀ ਹੌਟਲਾਈਨ ਮੀਟਿੰਗ ਸੀ, ਉਹ ਹੋ ਚੁੱਕੀ ਹੈ, ਉਹਦਾ ਨਤੀਜਾ ਬਾਹਰ ਆ ਚੁੱਕਿਆ ਹੈ। ਹੌਟਲਾਈਨ ਮੀਟਿੰਗ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦੇ ਜਿਹੜੇ Director General of Military Operation ਨੇ, ਉਹ ਇਹ ਤੈਅ ਕਰ ਚੁੱਕੇ ਨੇ ਕਿ ਦੋਹੇ ਮੁਲਕ ਗੋਲੀਬੰਦੀ ਜਾਰੀ ਰੱਖਣ ਲਈ ਸਹਿਮਤ ਨੇ ਔਰ ਸਰਹੱਦਾਂ ਤੋਂ ਜਿਹੜੀ ਫੌਜ ਦੀ ਨਫਰੀ ਹੈ, ਉਹਦੇ ਘਟਾਉਣ ਬਾਰੇ ਵੀ ਚਰਚਾ ਹੋਈ। ਹੌਲੀ-ਹੌਲੀ ਕਰਕੇ ਫੌਜਾਂ ਦੀ ਨਫਰੀ ਵੀ ਸਰਹੱਦਾਂ ਤੋਂ ਘਟੇਗੀ ਤਾਂ ਕਿ ਇੱਕ ਸੰਪੂਰਨ ਸੁਰੱਖਿਆ ਦਾ ਮਾਹੌਲ ਦੋਵੇਂ ਮੁਲਕ ਮਹਿਸੂਸ ਕਰਨ, ਇੱਕ ਦੂਸਰੇ ਤੋਂ ਕੋਈ ਫੌਜੀ ਖਤਰਾ ਦੋਵੇਂ ਮੁਲਕ ਮਹਿਸੂਸ ਨਾ ਕਰਨ। ਇਹ ਗੱਲਾਂ ਤਾਂ ਹੋਈਆਂ ਨੇ, ਪਰ ਇਹਦੇ ਨਾਲ-ਨਾਲ ਕਈ ਸਵਾਲ ਵੱਡੇ ਖੜੇ ਨੇ। ਸਵਾਲ ਇਹ ਖੜੇ ਨੇ ਕਿ ਇਸ ਜੰਗਬੰਦੀ ਦੇ ਬਾਵਜੂਦ ਵੀ ਜਿਸ ਤਰ੍ਹਾਂ ਦੇ ਮਾਹੌਲ ਸਰਹੱਦ ਤੇ ਬਣੇ ਹੋਏ ਨੇ, ਹਾਲਾਂਕਿ ਜਿਸ ਦਿਨ ਜੰਗਬੰਦੀ ਲਈ ਸਹਿਮਤੀ ਬਣੀ, ਉਸ ਰਾਤ ਨੂੰ ਵੀ ਸਰਹੱਦਾਂ ਤੇ ਤਣਾਅ ਰਿਹਾ। ਹਾਲਾਂਕਿ ਫੌਜ ਵੱਲੋਂ ਇਹ ਗੱਲਾਂ ਨਕਾਰੀਆਂ ਵੀ ਗਈਆਂ ਨੇ, ਪਰ ਆਮ ਲੋਕਾਂ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਬਣਿਆ ਹੈ। ਲੋਕ ਇਸ ਗੱਲ ਨੂੰ ਲੈ ਕੇ ਚਿੰਤਤ ਨੇ ਕਿ ਸਰਹੱਦਾਂ ਤੇ ਕਿਤੇ-ਕਿਤੇ ਹਜੇ ਵੀ ਡਰੋਨ ਦਿਖਦੇ ਨੇ। ਉਹ ਕੀ ਸੁਰੱਖਿਆ ਦੇ ਮੱਦੇਨਜ਼ਰ ਉਹ ਡਰੋਨ ਨੇ ਜਾਂ ਉਹ ਹਮਲੇ ਵਾਲੇ ਡਰੋਨ ਨੇ? ਲੋਕਾਂ ਦੇ ਵਿੱਚ ਡਰ ਦੀ ਭਾਵਨਾ ਲਗਾਤਾਰ ਬਣੀ ਹੋਈ ਹੈ, ਜਿਹੜੀ ਨਿਕਲ ਨਹੀਂ ਰਹੀ। ਇੱਕ ਤਾਂ ਇਹ ਵੱਡਾ ਸਵਾਲ ਹੈ। ਦੂਸਰਾ, ਇਹਦੇ ਨਾਲ ਜਿਹੜੀ ਗੱਲ ਚਿੰਤਾ ਦੇ ਵਿੱਚ ਪਾ ਰਹੀ ਹੈ, ਜੰਮੂ ਕਸ਼ਮੀਰ ਭਾਵੇਂ ਪੈਂਹਠ ਦੀ ਜੰਗ, ਇਕਹੱਤਰ ਦੀ ਜੰਗ, ਉਸ ਤੋਂ ਬਾਅਦ ਕਾਰਗਿਲ ਦੀ ਜੰਗ, ਉੱਨੀ ਸੌ ਅਠਤਾਲੀ ਚ ਪਾਕਿਸਤਾਨ ਨੇ ਜਿਹੜਾ ਕਸ਼ਮੀਰ ਸੀ ਉਹਦੇ ਇੱਕ ਹਿੱਸੇ ਤੇ ਕਬਜ਼ਾ ਕੀਤਾ। ਉਸ ਤੋਂ ਬਾਅਦ ਲਗਾਤਾਰ ਭਾਰਤ ਪਾਕਿਸਤਾਨ ਆਕੂਪਾਈਡ ਕਸ਼ਮੀਰ ਨੂੰ ਖਾਲੀ ਕਰਨ ਦੀ ਗੁਜ਼ਾਰਿਸ਼ ਕਰਦਾ ਰਿਹਾ, ਪਾਕਿਸਤਾਨ ਨੂੰ ਮੰਗ ਕਰਦਾ ਰਿਹਾ ਕਿ ਸਾਡਾ ਹਿੱਸਾ ਮੋੜੋ। ਉੱਨੀ ਸੌ ਚੁਰਾਨਵੇਂ ਦੇ ਵਿੱਚ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਮਤਾ ਪਾਇਆ ਗਿਆ ਕਿ ਪਾਕਿਸਤਾਨ ਆਕੂਪਾਈਡ ਕਸ਼ਮੀਰ ਵਾਪਸ ਲੈਣ ਦਾ ਵੇਲਾ ਹੈ, ਇਹ ਸਾਨੂੰ ਵਾਪਸ ਮਿਲਣਾ ਚਾਹੀਦਾ। ਹੁਣ ਜਿਸ ਤਰ੍ਹਾਂ ਦਾ ਇਹ ਤਣਾਅ ਬਣਿਆ, ਭਾਰਤ ਨੇ, ਭਾਰਤ ਦੀਆਂ ਫੌਜਾਂ ਨੇ ਪਾਕਿਸਤਾਨ ਦੇ ਵਿੱਚ ਫੌਜੀ ਕਾਰਵਾਈ ਨੂੰ ਕੀਤਾ ਪਾਕਿਸਤਾਨ ਦੇ ਜਵਾਬ ਦੇ ਵਿੱਚ, ਜਿਸ ਤਰ੍ਹਾਂ ਨਾਲ ਉੱਥੇ ਅੱਤਵਾਦੀ ਕੈਂਪਾਂ ਨੂੰ ਖਤਮ ਕੀਤਾ ਗਿਆ, ਨੌ ਕੈਂਪਾਂ ਤੇ ਹਮਲੇ ਕੀਤੇ, ਸੌ ਤੋਂ ਵੱਧ ਉਹਨਾਂ ਦੇ ਅੱਤਵਾਦੀ ਮਾਰਨ ਦਾ ਦਾਅਵਾ ਹੈ, ਪੈਂਤੀ ਤੋਂ ਜ਼ਿਆਦਾ ਉਹਨਾਂ ਦੇ ਫੌਜੀ ਮਾਰੇ ਗਏ ਪਾਕਿਸਤਾਨ ਦੇ। ਹੁਣ ਇਹਨਾਂ ਹਾਲਾਤਾਂ ਤੋਂ ਬਾਅਦ ਜਿਵੇਂ ਜੰਮੂ ਕਸ਼ਮੀਰ ਆਮ ਤੌਰ ਤੇ ਪਾਕਿਸਤਾਨ ਵਾਲੇ ਪਾਸਿਓਂ ਜਿਹੜੇ ਦਹਿਸ਼ਤਗਰਦੀ ਸੰਗਠਨ ਹੈ ਜਾਂ ਪਾਕਿਸਤਾਨ ਦੀ ਫੌਜ ਵੀ ਹੈ ਜਿਹੜੀ, ਜਿਹਦੇ ਤੇ ਇਲਜ਼ਾਮ ਲੱਗਦੇ ਨੇ ਕਿ ਉਹ ਅੱਤਵਾਦੀਆਂ ਨੂੰ ਟ੍ਰੇਨਡ ਕਰਦੀ ਹੈ, ਉਹਨਾਂ ਨੂੰ ਸਹਾਇਤਾ ਕਰਦੀ ਹੈ, ਜੰਮੂ ਕਸ਼ਮੀਰ ਨੂੰ ਅਸ਼ਾਂਤ ਬਣਾ ਕੇ ਰੱਖਦੇ ਨੇ। ਲਗਾਤਾਰ ਉੱਥੇ ਦਖਲ ਉਹਨਾਂ ਦਾ ਰਹਿੰਦਾ ਕਿਸੇ ਨਾ ਕਿਸੇ ਰੂਪ 'ਚ, ਘੁਸਪੈਠ ਦੇ ਰੂਪ 'ਚ, ਅੱਤਵਾਦ ਦੇ ਰੂਪ 'ਚ। Punjab ਵਾਲੇ ਪਾਸੇ ਹਾਲਾਂਕਿ ਇਹ ਇਲਜ਼ਾਮ ਲੱਗਦੇ ਰਹੇ ਨੇ ਪਾਕਿਸਤਾਨ ਤੇ ਕਿ ਹੈਰੋਇਨ ਭੇਜੀ ਜਾਂਦੀ ਹੈ, ਨਸ਼ਾ ਭੇਜਿਆ ਜਾਂਦਾ ਹੈ, ਚਿੱਟਾ ਭੇਜਿਆ ਜਾਂਦਾ ਹੈ, ਡਰੋਨ ਦੇ ਜ਼ਰੀਏ ਹਥਿਆਰ ਵੀ ਭੇਜੇ ਜਾਂਦੇ ਨੇ, ਪਰ ਕੀ ਪਾਕਿਸਤਾਨ Punjab ਵਾਲੀ ਸਰਹੱਦ ਨੂੰ ਅਸ਼ਾਂਤ ਬਣਾ ਕੇ ਰੱਖੇਗਾ? ਇਹ ਸਵਾਲ ਆਪਣੇ ਆਪ ਦੇ ਵਿੱਚ ਬਹੁਤ ਵੱਡਾ, ਜਿਹਦਾ ਜਵਾਬ ਬਹੁਤ ਸਾਰੇ ਐਕਸਪਰਟ ਲੱਭ ਰਹੇ ਨੇ। ਜਿਸ ਤਰ੍ਹਾਂ ਦੇ ਹਾਲਾਤ ਬਣੇ ਨੇ, ਜਦੋਂ ਜਦੋਂ ਉਹਨਾਂ ਦੇ ਅੱਤਵਾਦੀ ਕੈਂਪ ਤਬਾਹ ਕੀਤੇ ਗਏ ਨੇ ਤੇ ਪਹਿਲੀ ਵਾਰੀ ਪਾਕਿਸਤਾਨ ਦੇ ਪੰਜਾਬ ਵਾਲੇ ਹਿੱਸੇ ਦੇ ਵਿੱਚ ਵੀ ਕੈਂਪ ਤਬਾਹ ਕੀਤੇ ਗਏ ਨੇ, ਹਮਲਾ ਕੀਤਾ ਗਿਆ। ਪਹਿਲਗਾਮ ਦੇ ਵਿੱਚ ਜਿਹੜਾ ਅੱਤਵਾਦੀਆਂ ਨੇ ਹਮਲਾ ਕਰਕੇ ਛੱਬੀ ਲੋਕ ਮਾਰੇ ਸੀ ਸਾਡੇ ਸੈਲਾਨੀ, ਉਹਦੇ ਗੁੱਸੇ ਵਜੋਂ। ਹੁਣ ਇਹਦੇ ਉੱਪਰ ਹਰ ਕਿਸੇ ਦਾ ਇੱਕ ਵੱਖਰਾ ਨਜ਼ਰੀਆ ਕਿ ਕੀ ਪਾਕਿਸਤਾਨ ਮੁੜ ਤੋਂ ਪੰਜਾਬ ਨੂੰ ਗੜਬੜ ਵਾਲਾ ਸੂਬਾ ਬਣਾਉਣ ਦੇ ਯਤਨ ਆਰੰਭੇਗਾ? ਹੁਣ ਸਾਨੂੰ ਕਿਸ ਤਰ੍ਹਾਂ ਦੀ ਚੌਕਸੀ ਵਰਤਣ ਦੀ ਲੋੜ ਹੈ? ਪੰਜਾਬ ਦੇ ਮੁੱਖ ਮੰਤਰੀ bhagwant mann ਨੂੰ ਆਪਣੀ ਰਣਨੀਤੀ ਕੇਂਦਰ ਸਰਕਾਰ ਨਾਲ ਮਿਲ ਕੇ ਨਵੇਂ ਸਿਰੇ ਤੋਂ ਵਿਚਾਰਨੀ ਪਏਗੀ। ਕੀ ਭਾਰਤ ਦੀ ਸਰਕਾਰ ਪੰਜਾਬ ਬਾਰੇ ਕੋਈ ਨਵੀਂ ਨੀਤੀ ਬਣਾਏਗੀ? ਹਾਲਾਂਕਿ ਨਰਿੰਦਰ ਮੋਦੀ ਨੇ ਕੱਲ ਜਿਹੜਾ ਏਅਰ ਫੋਰਸ ਸਟੇਸ਼ਨ ਹੈ ਆਦਮਪੁਰ ਦਾ, ਉੱਥੇ ਪਹੁੰਚ ਕੇ ਫੌਜੀਆਂ ਦਾ ਹੌਸਲਾ ਵਧਾਇਆ, ਏਅਰ ਫੋਰਸ ਦੇ ਜਿਹੜੇ ਅਧਿਕਾਰੀ ਸੀ ਸਾਰਿਆਂ ਦਾ ਹੌਸਲਾ ਵਧਾਇਆ ਔਰ ਪੰਜਾਬ 'ਚ ਖੜ ਕੇ ਨਰਿੰਦਰ ਮੋਦੀ ਨੇ ਇੱਕ ਵਾਰ ਫੇਰ ਪਾਕਿਸਤਾਨ ਨੂੰ ਲਲਕਾਰਿਆ। ਸਵਾਲ ਇਹ ਹੈ ਵੀ ਕੀ ਭਾਰਤ ਦੀਆਂ ਏਜੰਸੀਆਂ ਵੀ, ਭਾਰਤ ਦੀ ਸਰਕਾਰ ਵੀ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਹੁਣ ਭਾਰਤ ਕਿਸੇ ਤਰ੍ਹਾਂ ਦਾ ਦਖਲ ਬਰਦਾਸ਼ਤ ਨਹੀਂ ਕਰੇਗਾ, ਬਾਵਜੂਦ ਇਸ ਦੇ ਕਿ ਇੱਕ ਵਾਰ ਜੰਗਬੰਦੀ ਹੋਈ ਹੈ, ਪਰ ਨਰਿੰਦਰ ਮੋਦੀ ਦੇ ਜਿਹੜੇ ਭਾਸ਼ਣ ਸੀ ਬਹੁਤ ਹਮਲਾਵਰ ਸੀ। ਨਰਿੰਦਰ ਮੋਦੀ ਨੇ ਦੋ ਤਿੰਨ ਗੱਲਾਂ ਬਹੁਤ ਅਹਿਮ ਕਹੀਆਂ ਨੇ। ਸਭ ਤੋਂ ਪਹਿਲਾਂ ਇਹ ਸੁਣਦੇ ਹਾਂ ਕਿ ਨਰਿੰਦਰ ਮੋਦੀ ਨੇ ਪਾਕਿਸਤਾਨ ਦੇ ਬਾਰੇ ਜਿਸ ਤਰ੍ਹਾਂ ਨਾਲ ਅੱਤਵਾਦੀ ਕੈਂਪ ਤਬਾਹ ਕੀਤੇ ਗਏ ਨੇ, ਜਿਸ ਤਰ੍ਹਾਂ ਦਾ ਬਦਲਾ ਲਿਆ, ਜਿਸ ਤਰ੍ਹਾਂ ਦਾ ਦਾਅਵਾ ਕੀਤਾ ਨਰਿੰਦਰ ਮੋਦੀ ਨੇ, ਪਹਿਲਾਂ ਉਹ ਸੁਣਦੇ ਹਾਂ।
गुरु गोविंद सिंह जी ने कहा था, सवा लाख से एक लड़ाऊं, चिड़ियन ते मैं बात तुड़ाऊं, तबे गुरु गोविंद सिंह नाम कहाऊं। अधर्म के नाश और धर्म की स्थापना के लिए शस्त्र उठाना ये हमारी परंपरा है। इसलिए जब हमारी बहनों बेटियों का सिंदूर छीना गया तो हमने आतंकियों के फन को उनके घर में घुस के कुचल दिया। भारत माता की जय! भारत माता की जय! भारत माता की जय! वो कायरों की तरह छिप कर आए थे, लेकिन भूल भूल गए उन्होंने जिसे ललकारा है वो हिंद की सेना है।
ਔਰ ਪ੍ਰਧਾਨ ਮੰਤਰੀ ਦੀ ਇਹ ਗੱਲ ਇੱਕ ਵਾਰੀ ਫੇਰ ਸੁਣਦੇ ਹਾਂ, ਜਿਸ ਤਰ੍ਹਾਂ ਨਾਲ ਉਹਨਾਂ ਨੇ ਫੇਰ ਪਾਕਿਸਤਾਨ ਨੂੰ ਚਿਤਾਇਆ। ਇੱਕ ਹਿੱਸਾ ਉਹਨਾਂ ਦੀ ਗੱਲ ਦਾ ਬੜਾ ਮਹੱਤਵਪੂਰਨ ਹੈ, ਇਹ ਵੀ ਸੁਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜਿਸ ਤਰ੍ਹਾਂ ਦੇ ਤੇਵਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨੇ, ਉਹ ਪਾਕਿਸਤਾਨ ਦੇ ਪ੍ਰਤੀ ਜਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ, ਉਹਨੂੰ ਇੱਕ ਵੱਡੀ ਜਿੱਤ ਦੇ ਰੂਪ ਦੇ ਵਿੱਚ ਮਹਿਸੂਸ ਕਰ ਰਹੇ ਨੇ।
आपने पाकिस्तानी फौज को भी बता दिया है, पाकिस्तान में ऐसा कोई ठिकाना नहीं है जहां बैठकर आतंकवादी चैन की सांस ले सके। हम घर में घुसकर मारेंगे और बचने का एक मौका तक नहीं देंगे।
ਡੱਲਾ ਜੀ, ਇੱਕ ਹੋਰ ਵੱਡੇ ਸਵਾਲ ਦੇ ਉੱਪਰ ਚਰਚਾ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਵੱਡੀ ਸੀ ਜਾਂ ਫਿਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਡੇ ਨੇ। ਅਸੀਂ ਗੱਲ ਕਰੀਏ ਸਿਆਸੀ ਕੱਦ ਪੱਖੋਂ ਜਾਂ ਫਿਰ ਇਹਨਾਂ ਪ੍ਰਧਾਨ ਮੰਤਰੀਆਂ ਵੱਲੋਂ ਲਏ ਗਏ ਫੈਸਲਿਆਂ ਵੱਲੋਂ, ਕਿਉਂਕਿ ਕਈ ਤਰ੍ਹਾਂ ਦੀਆਂ ਹੁਣ ਆਵਾਜ਼ਾਂ ਸੁਣਨ ਨੂੰ ਮਿਲ ਰਹੀਆਂ ਨੇ। ਅਸੀਂ ਬੀਜੇਪੀ ਦੀ ਗੱਲ ਕਰ ਲਈਏ, ਚਾਹੇ ਕਿ ਅਸੀਂ ਕਾਂਗਰਸ ਪਾਰਟੀ ਦੀ ਗੱਲ ਕਰ ਲਈਏ, ਕਿਉਂਕਿ ਬੀਜੇਪੀ ਵੀ ਲਗਾਤਾਰ ਕਹਿ ਰਹੀ ਹੈ ਤੇ ਕਾਂਗਰਸ ਵੀ ਆਪਣਾ ਪੂਰਾ ਜ਼ੋਰ ਲਗਾ ਕੇ ਇੰਦਰਾ ਗਾਂਧੀ ਨੂੰ ਲੈ ਕੇ ਜੋ ਹੈ ਆਪਣੀ ਆਵਾਜ਼ ਬੁਲੰਦ ਕਰ ਰਹੇ ਨੇ। ਬੀਜੇਪੀ ਕਹਿ ਰਹੀ ਹੈ ਕਿ ਨਰਿੰਦਰ ਮੋਦੀ ਜਿਹੜੇ ਨੇ ਉਹ ਵੱਡੇ ਪ੍ਰਧਾਨ ਮੰਤਰੀ ਸਾਬਤ ਹੋਏ ਨੇ, ਚਾਹੇ ਫੈਸਲੇ ਦੀ ਗੱਲ ਕਰ ਲਈਏ, ਤੇ ਕਾਂਗਰਸ ਕਹਿ ਰਹੀ ਹੈ ਕਿ ਇੰਦਰਾ ਗਾਂਧੀ ਜਿਹੜੇ ਹੁਣ ਤੱਕ ਦੇ ਸਭ ਤੋਂ ਮਜ਼ਬੂਤ ਜੋ ਪ੍ਰਧਾਨ ਮੰਤਰੀ ਦੇ ਤੌਰ ਤੇ ਦੇਖੇ ਜਾ ਸਕਦੇ ਨੇ, ਜਿਸ ਤਰ੍ਹਾਂ ਦੇ ਉਹਨਾਂ ਨੇ ਆਪਣੇ ਸਮੇਂ ਦੇ ਵਿੱਚ ਫੈਸਲੇ ਲਏ ਜੰਗ ਨੂੰ ਲੈ ਕੇ, ਦੇਸ਼ ਨੂੰ ਲੈ ਕੇ। ਸੋ ਦੋਹਾਂ ਦੇ ਤਰਕ ਤੇ ਦਾਅਵੇ ਕੀ ਨੇ, ਇਹਨਾਂ ਦੇ ਉੱਪਰ ਵੀ ਗੱਲ ਜ਼ਰੂਰ ਸਾਂਝੀ ਕਰਨਾ। ਔਰ ਜੇ ਜਿਹੜਾ ਹੁਣ ਇੱਕ ਅਲੱਗ ਤਰ੍ਹਾਂ ਦਾ ਮੁਕਾਬਲਾ ਬੀਜੇਪੀ ਅਤੇ ਕਾਂਗਰਸ ਪਾਰਟੀ ਦੇ ਵਿਚਕਾਰ ਬਣਦਾ ਦਿਖ ਰਿਹਾ ਹੈ, ਇਸ ਦੇ ਉੱਪਰ ਵੀ ਪੂਰੇ ਤੌਰ ਤੇ ਅਲੱਗ-ਅਲੱਗ ਪਹਿਲੂਆਂ ਦੇ ਉੱਪਰ ਗੱਲ ਜ਼ਰੂਰ ਸਾਂਝੀ ਕਰਿਓ।
ਦੇਖੋ, ਜਿਸ ਤਰ੍ਹਾਂ ਦਾ ਮਾਹੌਲ ਬਣ ਗਿਆ ਇਸ ਸੀਜ਼ ਫਾਇਰ ਤੋਂ ਬਾਅਦ, ਭਾਰਤੀ ਜਨਤਾ ਪਾਰਟੀ ਪਾਕਿਸਤਾਨ ਤੇ ਕੀਤੀ ਕਾਰਵਾਈ ਨੂੰ ਇੱਕ ਵੱਡੀ ਜਿੱਤ ਦੇ ਰੂਪ ਦੇ ਵਿੱਚ ਪ੍ਰਚਾਰ ਰਹੀ ਹੈ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਭਾਰਤੀ ਫੌਜ ਨੇ ਵੱਡੀ ਜਿੱਤ ਹਾਸਲ ਕੀਤੀ ਹੈ। ਪਾਕਿਸਤਾਨ ਤਿੰਨ ਚਾਰ ਦਿਨਾਂ ਦੇ ਇਸ ਲੜਾਈ ਵਾਲੇ ਘੋਲ ਦੇ ਵਿੱਚ ਬੁਰੀ ਤਰ੍ਹਾਂ ਪਛੜਿਆ। ਉਹਦੇ ਲਈ ਵੱਖ-ਵੱਖ ਤਰਕ ਮੌਜੂਦ ਨੇ। ਜਿਸ ਤਰ੍ਹਾਂ ਦੇ ਹਮਲੇ ਪਾਕਿਸਤਾਨ ਨੇ ਕੀਤੇ, ਪੰਜਾਬ ਵਾਲੇ ਪਾਸੇ ਜਾਂ ਭਾਰਤ ਦੇ ਹਿੱਸਿਆਂ 'ਚ ਕੋਈ ਵੱਡਾ ਨੁਕਸਾਨ ਨਹੀਂ ਹੋਇਆ। ਹਾਲਾਂਕਿ ਸਾਡੇ ਵੀ ਸੱਤ ਅੱਠ ਕੁਝ ਫੌਜੀ ਤੇ ਅਫਸਰ ਪਾ ਕੇ ਅੱਠ ਲੋਕ ਸ਼ਹੀਦ ਹੋਏ ਨੇ। ਸਾਡੇ ਆਮ ਲੋਕ ਪੁੰਛ ਦੇ ਵਿੱਚ ਪੰਦਰਾਂ ਸੋਲਾਂ ਲੋਕ ਸਾਡੇ ਵੀ ਇਸ ਦੁਨੀਆ ਤੋਂ ਗਏ ਨੇ, ਉਹ ਵੀ ਮੈਂ ਸ਼ਹੀਦ ਮੰਨਦਾ। ਲੇਕਿਨ ਪਾਕਿਸਤਾਨ ਵਾਲੇ ਪਾਸੇ ਨੁਕਸਾਨ ਕਿਤੇ ਜ਼ਿਆਦਾ ਹੋਇਆ ਔਰ ਭਾਰਤ ਦੀ ਹਵਾਈ ਫੌਜ ਔਰ ਭਾਰਤ ਦਾ ਡਿਫੈਂਸ ਸਿਸਟਮ ਪੂਰੀ ਦੁਨੀਆ ਦੇ ਵਿੱਚ ਪਛਾਣਿਆ ਗਿਆ।
ਔਰ ਜਿਹੜੀ ਬ੍ਰਹਮੋਸ ਮਿਸਾਈਲ ਹੈ, ਜਿਹਦੇ ਬਾਰੇ ਕਿਹਾ ਜਾਂਦਾ ਹੈ ਕਿ ਪਾਕਿਸਤਾਨ ਦੇ ਵਿੱਚ ਇੱਕ ਖਾਸ ਥਾਂ ਤੇ ਗਈ, ਉਹਦਾ ਜ਼ਿਕਰ ਕੱਲ੍ਹ ਵਾਲੇ ਪ੍ਰੋਗਰਾਮ 'ਚ ਕਰਾਂਗੇ, ਉਹਦੀਆਂ ਬਹੁਤ ਚਰਚਾਵਾਂ ਨੇ। ਪਰ ਬੀਜੇਪੀ ਨਰਿੰਦਰ ਮੋਦੀ ਦੀ ਪ੍ਰਧਾਨਗੀ, ਅਗਵਾਈ ਦੇਸ਼ ਦੇ ਲਈ ਇਹਨੂੰ ਕ੍ਰੈਡਿਟ ਦੇ ਰਹੀ ਹੈ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਕੱਦ ਦੇਸ਼ ਦੇ ਕਿਸੇ ਵੀ ਪ੍ਰਧਾਨ ਮੰਤਰੀ ਨਾਲੋਂ ਵੱਧ ਦਿਖਾ ਰਹੀ ਹੈ। ਭਾਰਤੀ ਜਨਤਾ ਪਾਰਟੀ ਦੇ ਲੀਡਰ ਆਪ ਮੁਹਾਰੇ ਇਸ ਤਰ੍ਹਾਂ ਦੀ ਗੱਲ ਕਰ ਰਹੇ ਨੇ। ਕਾਂਗਰਸ ਕਾਂਗਰਸ ਦੀ ਲੀਡਰਸ਼ਿਪ ਨੇ ਜਿਸ ਤਰ੍ਹਾਂ ਨਾਲ ਟਰੰਪ ਦਾ ਦਾਖਲਾ ਹੋਇਆ, ਕਾਂਗਰਸ ਦੀ ਲੀਡਰਸ਼ਿਪ ਇਹ ਕਹਿ ਰਹੀ ਹੈ ਕਿ ਨਰਿੰਦਰ ਮੋਦੀ ਕਮਜ਼ੋਰ ਪ੍ਰਧਾਨ ਮੰਤਰੀ ਸਾਬਤ ਹੋਏ ਔਰ ਉਹਨਾਂ ਨੇ ਇੰਦਰਾ ਗਾਂਧੀ ਦੇ ਤਮਾਮ ਵੱਡੇ ਫੈਸਲੇ ਬਾਹਰ ਕੱਢ ਲਏ, ਕਿ ਇੰਦਰਾ ਗਾਂਧੀ ਨੇ ਕਿਵੇਂ ਪਾਕਿਸਤਾਨ ਦੇ ਦੋ ਟੁਕੜੇ ਕਰਤੇ, ਬੰਗਾਲ ਅਲੱਗ ਬਣਵਾਤਾ, ਅਮਰੀਕਾ ਦੇ ਰਾਸ਼ਟਰਪਤੀ ਦੀ ਬਿਲਕੁਲ ਗੱਲ ਨਹੀਂ ਮੰਨੀ। ਇੰਦਰਾ ਗਾਂਧੀ ਨਰਿੰਦਰ ਮੋਦੀ ਨਾਲੋਂ ਮਜ਼ਬੂਤ ਪ੍ਰਧਾਨ ਮੰਤਰੀ ਸੀ, ਉਹ ਅਮਰੀਕਾ ਅੱਗੇ ਨਹੀਂ ਝੁਕੀ, ਪਾਕਿਸਤਾਨ ਨੂੰ ਦੋ ਟੁਕੜੇ ਕਰ ਦਿੱਤੇ ਗਏ, ਬੰਗਾਲ ਅਲੱਗ ਬਣਾ ਦਿੱਤਾ ਗਿਆ, ਉਹ ਜ਼ਖਮ ਪਾਕਿਸਤਾਨ ਨੂੰ ਦਿੱਤੇ ਜਿਹੜੇ ਕਦੀ ਨਹੀਂ ਭਰ ਸਕਦੇ। ਔਰ ਕਾਂਗਰਸ ਪਾਰਟੀ ਵੱਲੋਂ ਵੱਖ-ਵੱਖ ਸੋਸ਼ਲ ਮੀਡੀਆ ਹੈਂਡਲਸ ਤੇ ਬੀਬੀ ਇੰਦਰਾ ਗਾਂਧੀ ਦੀਆਂ ਪਾਰਲੀਮੈਂਟ ਦੀਆਂ ਸਪੀਚਾਂ ਇਕਹੱਤਰ ਦੀ ਜੰਗ ਜਿੱਤਣ ਤੋਂ ਬਾਅਦ ਜਿਹੜੀਆਂ ਉਹਨਾਂ ਨੇ ਦਿੱਤੀਆਂ ਪਾਰਲੀਮੈਂਟ ਦੇ ਵਿੱਚ, ਉਹ ਸਾਰਵਜਨਿਕ ਕੀਤੀਆਂ ਜਾ ਰਹੀਆਂ ਨੇ, ਇਹ ਦਾਅਵੇ ਕੀਤੇ ਜਾ ਰਹੇ ਨੇ। ਤੇ ਇੰਦਰਾ ਗਾਂਧੀ ਜਦੋਂ ਇਕਹੱਤਰ ਦੀ ਜੰਗ ਜਿੱਤੀ ਤੇ ਪਾਰਲੀਮੈਂਟ ਦਾ ਸੈਸ਼ਨ ਬੁਲਾ ਸੈਸ਼ਨ ਬੁਲਾ ਕੇ ਇੰਦਰਾ ਗਾਂਧੀ ਨੇ ਸੈਲੀਬ੍ਰੇਟ ਕਰਾਈ ਪੂਰੇ ਦੇਸ਼ ਨੂੰ ਉਹ ਜਿੱਤ। ਔਰ ਜਦਕਿ ਨਰਿੰਦਰ ਮੋਦੀ ਬਾਰ-ਬਾਰ ਅਸੀਂ ਕਹਿ ਰਹੇ ਹਾਂ, ਉਹ ਪਾਰਲੀਮੈਂਟ ਦਾ ਸੈਸ਼ਨ ਨਹੀਂ ਬੁਲਾ ਰਹੇ। ਇਸ ਤਰੀਕੇ ਦੇ ਦਾਅਵੇ ਔਰ ਪ੍ਰਤੀਕਰਮ ਨੇ ਜਿਹੜੇ ਉਹ ਆ ਰਹੇ ਨੇ। ਔਰ ਬੀਜੇਪੀ ਨੇ ਪੂਰੇ ਦੇਸ਼ ਦੇ ਵਿੱਚ ਤਿਰੰਗਾ ਯਾਤਰਾਵਾਂ ਸ਼ੁਰੂ ਕਰ ਦਿੱਤੀਆਂ। ਕੱਲ ਦਿੱਲੀ ਦੇ ਵਿੱਚ ਵੀ ਤਿਰੰਗਾ ਯਾਤਰਾ ਕੱਢੀ ਗਈ। ਇਹ ਤਸਵੀਰ ਤੁਹਾਡੇ ਸਾਹਮਣੇ ਹੈ। ਭਾਰਤ ਦੀ ਫੌਜ ਨੂੰ ਵੀ ਸਾਰੇ ਧੰਨਵਾਦ ਕਰ ਰਹੇ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਉਧਰ ਕਾਂਗਰਸ ਪਾਰਟੀ ਨੇ ਕੁਝ ਦਿਨ ਪਹਿਲਾਂ ਜੈ ਹਿੰਦ ਯਾਤਰਾ ਕੱਢੀ, ਭਾਰਤੀ ਫੌਜ ਦੇ ਸਮਰਥਨ 'ਚ ਯਾਤਰਾ ਕੱਢੀ। ਇਹ ਤਸਵੀਰਾਂ ਨੇ ਸਾਰੀਆਂ ਅੱਜ ਬੀਜੇਪੀ ਕੱਢ ਰਹੀ ਹੈ। ਔਰ ਇੰਦਰਾ ਗਾਂਧੀ ਦੇ ਸੋਸ਼ਲ ਮੀਡੀਆ ਤੇ ਵੱਖ-ਵੱਖ ਵੀਡੀਓਜ਼ ਔਰ ਗੁਣਗਾਨ ਕੀਤਾ ਜਾ ਰਿਹਾ ਕਿ ਇੰਦਰਾ ਗਾਂਧੀ ਦੇ ਫੈਸਲੇ ਕਿਸ ਤਰ੍ਹਾਂ ਵੱਡੇ ਵੱਡੇ ਫੈਸਲੇ ਸੀ। ਇਸ ਸਕਰੀਨ ਤੇ ਇਸ ਵਕਤ ਕੁਝ ਥੰਬਨੇਲ ਨੇ ਜਿਹੜੇ ਕਿ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਬੀਬੀ ਇੰਦਰਾ ਗਾਂਧੀ ਬਾਰੇ ਕਾਂਗਰਸ ਵੱਲੋਂ ਦਿਖਾਏ ਜਾ ਰਹੇ ਨੇ ਔਰ ਇਹਨਾਂ ਤਸਵੀਰਾਂ 'ਚ ਦਿਖਾਇਆ ਜਾ ਰਿਹਾ ਹੈ ਥੰਬਨੇਲਾਂ ਦੇ ਵਿੱਚ ਜਿਹੜੇ ਵੀਡੀਓਜ਼ ਅਪਲੋਡ ਕੀਤੇ ਜਾ ਰਹੇ ਨੇ ਬੀਬੀ ਇੰਦਰਾ ਗਾਂਧੀ ਦੇ ਕਿ पाकिस्तान के दो दो टुकड़े करने के बाद संसद में इंदिरा जी का ऐतिहासिक भाषण, ਉਹ ਭਾਸ਼ਣ ਵਾਇਰਲ ਕੀਤੇ ਜਾ ਰਹੇ ਨੇ।
ਅੱਗੇ ਇੱਕ ਹੋਰ ਹੈ, जब ਇੰਦਰਾ ਗਾਂਧੀ ਨੇ ਅਮਰੀਕੀ ਰਾਸ਼ਟਰਪਤੀ को दिखाई थी आंख। ਕਿਵੇਂ ਗੱਲ ਨਹੀਂ ਸੀ ਮੰਨੀ ਉਸ ਵੇਲੇ ਦੇ ਅਮਰੀਕੀ ਰਾਸ਼ਟਰਪਤੀ ਦੀ, ਜਦੋਂ ਕਿਹਾ ਜਾ ਰਿਹਾ ਸੀ ਕਿ ਭਾਰਤ ਨੇ ਤਿਰਾਨਵੇਂ ਹਜ਼ਾਰ ਦੇ ਕਰੀਬ ਪਾਕਿਸਤਾਨ ਦੇ ਫੌਜੀ ਨੇ ਜਿਹੜੇ ਬੰਦੀ ਬਣਾ ਲਏ ਸੀ ਔਰ ਇੰਦਰਾ ਗਾਂਧੀ ਨੇ ਉਹਨਾਂ ਨੂੰ ਛੱਡਿਆ ਨਹੀਂ। ਇਸ ਤਰ੍ਹਾਂ ਦੇ ਪੋਸਟਰ ਨੇ, "ਅਮਰੀਕਾ ਮਿੱਤਰ ਹੈ, ਬੌਸ ਨਹੀਂ, यह सिर्फ ਇੰਦਰਾ ਜੀ ਹੀ कर सकती थी।" ਸੋ ਇਹ ਦਿਖਾਇਆ ਜਾ ਰਿਹਾ ਹੈ ਕਾਂਗਰਸ ਵੱਲੋਂ ਕਿ ਇੰਦਰਾ ਗਾਂਧੀ ਅਮਰੀਕਾ ਦੇ ਦਬਾਅ 'ਚ ਨਹੀਂ ਆਉਂਦੀ ਸੀ, ਨਰਿੰਦਰ ਮੋਦੀ ਆ ਗਏ। ਇੰਡੀਆਜ਼ ਇੰਦਰਾ, ਇਸ ਤਰ੍ਹਾਂ ਦੇ ਪੋਸਟਰ ਔਰ "ਇੰਦਰਾ ਜੀ ਕੇ ਬੜੇ ਫੈਸਲੇ जिनसे बदली देश की तस्वीर।" ਸੋ ਇਹ ਸਾਰੀਆਂ ਥੰਬਨੇਲਸ ਨੇ ਜਿਹੜੇ ਸੋਸ਼ਲ ਮੀਡੀਆ ਹੈਂਡਲਸ ਦੇ ਉੱਤੇ ਵੀਡੀਓਜ਼ ਬੀਬੀ ਇੰਦਰਾ ਗਾਂਧੀ ਦੀਆਂ ਅਪਲੋਡ ਕੀਤੀਆਂ ਜਾ ਰਹੀਆਂ ਨੇ। ਸੋ ਦਾਅਵੇ ਵੀ ਸੁਣ ਲਈਏ, ਕਿਸ ਤਰ੍ਹਾਂ ਦੇ ਦਾਅਵੇ ਕਾਂਗਰਸ ਦੇ ਲੀਡਰ ਕਰ ਰਹੇ ਨੇ। ਹਾਲਾਂਕਿ ਬੀਜੇਪੀ ਦੇ ਲੀਡਰ ਤਾਂ ਲਗਾਤਾਰ ਕਹਿ ਰਹੇ ਨੇ ਕਿ ਨਰਿੰਦਰ ਮੋਦੀ ਦੀ ਅਗਵਾਈ ਦੇ ਵਿੱਚ ਇਹ ਵੱਡੀ ਜਿੱਤ ਮਿਲੀ ਹੈ, ਪਰ ਵੱਡਾ ਕੌਣ, ਬੀਬੀ ਇੰਦਰਾ ਗਾਂਧੀ ਜਾਂ ਨਰਿੰਦਰ ਮੋਦੀ? ਲੀਡਰਾਂ ਦੀ ਗੱਲ ਜ਼ਰੂਰ ਸੁਣਦੇ ਹਾਂ, ਪਰ ਇਹਦਾ ਫੈਸਲਾ ਤਾਂ ਇਤਿਹਾਸ ਕਰੇਗਾ।
तो उसी तिरंगे का सम्मान बचाने के लिए पाकिस्तान के दो टुकड़े कर दिए गए और एक ऐसा जख्म पाकिस्तान को दिया जो मुझे लगता है आज तक उसका मरहम नहीं खोज पाया है। एक ऐसा जख्म पाकिस्तान को दिया जो अनंत काल तक रिसता रहेगा। एक ऐसा जख्म पाकिस्तान को दिया जिसकी टीस से आज तक पाकिस्तान खून के आंसू रो रहा है।
किस प्रकार दो टुकड़े कर दिए पाकिस्तान के, तिरानवे हज़ार सैनिकों को, कर्नल जनरल सबको सरेंडर करवा दिया। वो वक्त भी देखा हम लोगों ने। मैं खुद बचपन में गया था इकहत्तर के बाद के वक्त में, शरणार्थी शिविर लगे हुए थे वहाँ पर, एक करोड़ लोग आ गए थे इंडिया इंडिया के अंदर। तो हम एन जी ओ के माध्यम से गए वहाँ सेवा करने के लिए। तो मुझे याद है कि वो दृश्य क्या था वहाँ पर और किस प्रकार वो बाद में इतनी बड़ी जीत के बाद में उस पर भी अमेरिका का सातवां बेड़ा आ गया था, निक्सन साहब ने भेज दिया, दबाव दिया इंदिरा गांधी पर, झुकी नहीं इंदिरा गांधी, परवाह नहीं करी सातवें बेड़े की।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਤੁਸੀਂ ਜੋ ਹੈ ਮੌਜੂਦਾ ਜੋ ਸਥਿਤੀਆਂ ਬਣੀਆਂ ਨੇ ਉਸ ਉੱਪਰ ਪੂਰੀ ਜਾਣਕਾਰੀ ਦਿੱਤੀ ਹੈ, ਆਪਣਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਵੀ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।